15 ਅਗਸਤ ਦੇ ਦਿਨ ਦੀ ਦਸਤਕ ਤੇ ਆ ਗਈ, ਪਰ ਉਹ ਸਕ੍ਰਿਪਟ ਮੰਗੀ ਜਾ ਰਹੀ ਹੈ ਵਿਰੋਧੀਆਂ ਵੱਲੋਂ ਸਰਕਾਰ ਤੋਂ, ਸੱਤਾ ਤੋਂ,
ਸਕ੍ਰਿਪਟ ਅਸੀਂ ਲਿਖ ਲਈ।
ਕਿ ਉਹ ਸਕ੍ਰਿਪਟ ਕਿੱਥੇ ਹੈ ਜਿਹਨੇ ਨਸ਼ਾ ਖਤਮ ਕਰਨਾ ਸੀ ਪੰਜਾਬ?
ਸਾਰਾ ਤਾਣਾ ਬਾਣਾ ਅਸੀਂ ਤਿਆਰ ਕਰ ਲਿਆ, ਸਕ੍ਰਿਪਟ ਅਸੀਂ ਲਿਖ ਲਈ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ, ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ, ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ।
ਜਿਹੜੀ bhagwant mann ਚ ਕਲਾ, ਉਸ ਕਲਾ ਦੇ ਨਾਲ ਇਹਨੇ ਜਿੰਨਾ ਉਹਨਾਂ ਜਜ਼ਬਾਤਾਂ ਦਾ ਸ਼ੋਸ਼ਣ ਕੀਤਾ, ਪਹਿਲੀਆਂ ਸਰਕਾਰਾਂ ਨੂੰ ਵੀ ਮਾਤ ਪਾ ਗਿਆ। ਅਸਲ ਗੱਲ ਇਹ ਹੈ, ਦਾਅਵਾ ਤਾਂ ਇਹ ਕਰਦਾ ਮੈਨੂੰ ਸਾਰਾ ਕੁਝ ਪਤਾ, ਹਕੀਕਤ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ ਮੈਨੂੰ ਕੱਖ ਨਹੀਂ ਪਤਾ। ਇਹਦੇ ਕੋਲ ਹਰ ਇੱਕ ਦਾ ਜਵਾਬ ਇੱਕ ਚੁਟਕਲਾ। ਜਿਹੜੇ ਸਾਰੇ ਮਾਫੀਆ ਪੈਦਾ ਹੋਏ ਨੇ, ਉਹ ਪਹਿਲਾਂ ਸਰਕਾਰਾਂ ਦੀਆਂ ਨੀਤੀਆਂ ਚੋਂ ਪੈਦਾ ਹੋਏ ਨੇ। ਜਿੱਥੇ ਵੱਡਾ ਪੈਸਾ ਇਨਵੋਲਵ ਆ, ਉੱਥੇ ਸਿਆਸਤਦਾਨ ਵੀ ਇਨਵੋਲਵ ਆ, ਉੱਥੇ ਅਫਸਰਸ਼ਾਹ ਵੀ ਇਨਵੋਲਵ ਆ, ਉੱਥੇ ਮਾਇਆਧਾਰੀ ਵੀ ਇਨਵੋਲਵ ਆ। ਪੁਰਾਣੀ ਪੈਨਸ਼ਨ ਬਹਾਲੀ ਸਕੀਮ ਦਾ ਕੀ ਬਣਿਆ ਜੀ? ਜਿਹੜੇ ਪ੍ਰਾਈਵੇਟ ਫਰਮਾਂ ਨਾਲ ਸਮਝੌਤੇ ਸੀ ਮਹਿੰਗੀ ਬਿਜਲੀ ਖਰੀਦਣ ਦੇ, ਬਿਨਾਂ ਬਿਜਲੀ ਵਰਤੇ, ਉਹਨਾਂ ਨਾਲ ਸਮਝੌਤਿਆਂ ਦੇ ਮੁੜ ਵਿਚਾਰਨ ਦਾ ਉਹਦਾ ਕੀ ਬਣਿਆ ਜੀ? ਬੇਅਦਬੀ ਦੀ ਇਦੋਂ ਵੀ ਵੱਡੀ ਗੱਲ ਸੀ, ਜਦੋਂ ਕੰਵਰ ਵਿਜੇ ਪ੍ਰਤਾਪ ਨੂੰ ਸ਼ਾਮਲ ਕੀਤਾ, ਉਦੋਂ ਉਹਦਾ ਅਕਸ ਬਣਿਆ ਹੋਇਆ ਸੀ ਵੀ ਯਾਰ ਇਹ ਬੰਦਾ ਹੱਥ ਪਾ ਰਿਹਾ, ਅਸਲ ਪਾਸੇ ਸਰਕਾਰਾਂ ਜਾਂ ਕੋਰਟਾਂ ਇਹਨੂੰ ਚੱਲਣ ਨਹੀਂ ਦੇ ਰਹੀਆਂ। ਜਦੋਂ ਉਹਨੂੰ ਸ਼ਾਮਲ ਕੀਤਾ ਸੀ, ਕਹਿੰਦਾ ਜਾਂਚ ਹੋਈ ਪਈ ਹੈ, 24 ਘੰਟੇ 'ਚ ਦੋਸ਼ੀਆਂ ਨੂੰ ਫੜੂ। ਫਿਰ 1 ਸਾਲ ਆ ਗਿਆ, 2 ਸਾਲ ਆ ਗਿਆ, 15 ਅਗਸਤ ਆ, 15 ਅਗਸਤ ਨੂੰ ਹੋਰ ਕੋਈ ਨਵਾਂ ਵਾਅਦਾ ਕਰ ਦੂ। ਬੀਬੀਆਂ ਨੂੰ 1000 ਰੁਪਏ ਮਹੀਨਾ ਦੇਣ ਦਾ ਸੀ, ਜਦੋਂ ਸਵਾਲ ਉੱਭਰਿਆ ਚੋਣਾਂ ਕੋਲ ਆ ਕੇ 1100 ਕਰਤਾ, ਤੇ ਨਾਲੇ ਮੰਨ ਗਿਆ ਵੀ ਮੇਰੇ ਕੋਲੇ ਪੈਸੇ ਨਹੀਂ ਹੈਗੇ। ਕਹਿੰਦਾ ਜੇ ਮੈਂ ਸਿਰਫ ਵੋਟਾਂ ਖਾਤਰ ਕਰਨਾ ਹੁੰਦਾ ਮੈਂ ਐਲਾਨ ਕਰ ਦਿੰਦਾ, ਜੇ 4 ਮਹੀਨੇ ਤੋਂ ਬਾਅਦ ਨਾ ਮਿਲਦੇ ਫੇਰ।
ਪੰਜਾਬ ਦੇ ਚਲੰਤ ਮੁੱਦਿਆਂ ਤੇ ਕਾਫੀ ਚਰਚਾ ਚੱਲ ਰਹੀ ਹੈ, ਸੱਤਾ ਧਿਰ ਨੂੰ ਘੇਰਨ ਦੀ ਕੋਸ਼ਿਸ਼ ਵੀ ਹੋ ਰਹੀ ਹੈ। ਖਾਸ ਕਰਕੇ 15 ਅਗਸਤ ਦਾ ਦਿਹਾੜਾ ਤੇ ਆ ਗਿਆ, ਦਸਤਕ ਦੇ ਗਿਆ, ਪਰ ਉਹ ਸਰਕਾਰ ਦੀ ਸਕ੍ਰਿਪਟ ਕਿੱਥੇ ਹੈ? ਇਹ ਵਿਰੋਧੀ ਸਵਾਲ ਕਰ ਰਹੇ ਨੇ aam aadmi party ਦੀ ਸਰਕਾਰ ਤੋਂ ਕਿ ਜਿਹੜਾ ਨਸ਼ਾ ਖਤਮ ਕਰਨ ਦੀ ਸਕ੍ਰਿਪਟ ਮੁੱਖ ਮੰਤਰੀ ਨੇ ਤਿਆਰ ਕੀਤੀ ਸੀ, ਉਸ ਦੇ ਬਾਰੇ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਕਿ ਜਿਹੜੇ ਕੇਂਦਰ ਦੇ ਵੱਲੋਂ ਪ੍ਰੋਜੈਕਟ ਚਲਾਏ ਜਾ ਰਹੇ ਨੇ, ਉਸ ਤੋਂ ਬਾਅਦ ਪੰਜਾਬ ਦੇ ਰਾਜਪਾਲ ਨੇ ਹਦਾਇਤ ਦਿੱਤੀ ਕਿ ਜਲਦੀ ਪ੍ਰੋਜੈਕਟ ਮੁਕੰਮਲ ਕਰੋ, ਤੇ ਸਰਕਾਰ ਦੀ ਇੱਥੇ ਕੀ ਜ਼ਿੰਮੇਵਾਰੀ ਬਣਦੀ ਹੈ, ਪੁਲਿਸ ਦੀ ਜ਼ਿੰਮੇਵਾਰੀ ਕੀ ਹੈ, ਤੇ ਇਸ ਦੇ ਮਸਲੇ ਵਿੱਚ ਕੌਣ ਸਿਆਸੀ ਇੱਛਾ ਸ਼ਕਤੀ ਪੂਰੀ ਤਰ੍ਹਾਂ ਨਹੀਂ ਨਿਭਾ ਰਿਹਾ, ਜਾਂ ਕੇਂਦਰ ਵਿਤਕਰਾ ਵਾਕਈ ਕਰ ਰਿਹਾ ਜਿਵੇਂ ਪੰਜਾਬ ਦੇ ਮੰਤਰੀ ਕਹਿ ਰਿਹਾ, ਜਾਂ ਫਿਰ ਵਜ੍ਹਾ ਕੋਈ ਹੋਰ ਹੈ, ਇੱਥੇ ਪੰਜਾਬ ਸਰਕਾਰ ਫੇਲ ਹੈ ਕੰਮ ਕਰਨ ਦੇ ਵਿੱਚ ਕਿਸੇ ਤਰ੍ਹਾਂ। ਇਸ ਦੇ ਉੱਤੇ ਗੱਲ ਕਰਾਂਗੇ। ਮੇਰੇ ਨਾਲ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਪਹਿਲਾਂ ਗੱਲ ਕਰੀਏ ਅਸੀਂ ਕਿ 15 ਅਗਸਤ ਦੇ ਦਿਨ ਦੀ ਦਸਤਕ ਤੇ ਆ ਗਈ, ਪਰ ਉਹ ਸਕ੍ਰਿਪਟ ਮੰਗੀ ਜਾ ਰਹੀ ਹੈ ਵਿਰੋਧੀਆਂ ਵੱਲੋਂ ਸਰਕਾਰ ਤੋਂ, ਸੱਤਾ ਤੋਂ, ਕਿ ਉਹ ਸਕ੍ਰਿਪਟ ਕਿੱਥੇ ਹੈ ਜਿਹਨੇ ਨਸ਼ਾ ਖਤਮ ਕਰਨਾ ਸੀ ਪੰਜਾਬ 'ਚ?
ਸੰਦੀਪ ਜੀ, ਗੱਲ ਅਸਲ 'ਚ ਨਾ ਇਕੱਲੇ ਨਸ਼ੇ ਦੀ ਨਹੀਂ, ਜਾਣੀ ਇਹ ਸਰਕਾਰ ਦੀ ਹੁਣ ਤੱਕ ਦੀ ਜੇ ਆਪਾਂ ਕਾਰਗੁਜ਼ਾਰੀ ਦੇਖੀਏ, ਦਾਅਵੇ, ਵਾਅਦੇ ਤੇ ਅਮਲ ਦੇਖੀਏ, ਮਤਲਬ ਉਹਦੇ ਵਿੱਚੋਂ ਇਹ ਲੱਗਦਾ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਮੁੱਦਾ ਰਹਿਤ ਲੜਾਈ ਉਹ ਵੀ ਲੜਦੀਆਂ ਸੀ, ਪਰ ਇਹਨਾਂ ਨੇ ਹਰ ਇੱਕ ਮੁੱਦੇ ਤੇ ਜਿਹੜੇ ਲੋਕਾਂ ਦੇ ਜਜ਼ਬਾਤ ਸੀ, ਲੋਕਾਂ ਦੀ ਚਾਹਤ ਸੀ, ਇੱਛਾ ਸੀ, ਜਿਹੜੀ ਭਗਵੰਤ ਮਾਨ 'ਚ ਕਲਾ, ਉਸ ਕਲਾ ਦੇ ਨਾਲ ਇਹਨੇ ਜਿੰਨਾ ਉਹਨਾਂ ਜਜ਼ਬਾਤਾਂ ਦਾ ਸ਼ੋਸ਼ਣ ਕੀਤਾ, ਪਹਿਲੀਆਂ ਸਰਕਾਰਾਂ ਨੂੰ ਵੀ ਮਾਤ ਪਾ ਗਿਆ। ਅਸਲ ਗੱਲ ਇਹ ਹੈ, ਦਾਅਵਾ ਤਾਂ ਇਹ ਕਰਦਾ ਮੈਨੂੰ ਸਾਰਾ ਕੁਝ ਪਤਾ, ਹਕੀਕਤ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ ਮੈਨੂੰ ਕੱਖ ਨਹੀਂ ਪਤਾ। ਮੁੱਦੇ ਕੀ ਨੇ, ਸੰਕਟ ਕੀ ਆ, ਕਾਰਨ ਕੀ ਆ, ਹੱਲ ਕੀ ਆ, ਰੋਡ ਮੈਪ ਕੀ ਆ, ਇਹਦੇ ਕੋਲ ਹਰ ਇੱਕ ਦਾ ਜਵਾਬ ਇੱਕ ਚੁਟਕਲਾ ਜਾਂ ਇੱਕ ਇਹੋ ਜਿਹਾ ਵਾਅਦਾ ਪੂਰੇ ਜ਼ੋਰ ਨਾਲ ਕਰਦਾ, ਜਿਹੜਾ ਪਿਛਲੀਆਂ ਚੋਣਾਂ ਵੇਲੇ ਵੀ ਲੋਕ ਸਭਾ ਵੇਲੇ ਕੀਤਾ ਸੀ ਵੀ ਸਾਡੇ ਕੋਲੇ ਸਭ ਤਿਆਰੀ ਕੀਤੀ ਪਈ ਆ, ਸਕ੍ਰਿਪਟ ਇਹੀ ਜਿਹੀ ਆ, ਰੰਗਲਾ ਪੰਜਾਬ ਬਣਾ ਦਾਂਗੇ। ਇਹਦਾ ਅਸਲ ਕਾਰਨ ਇਹ ਆ ਵੀ ਜਿਹੜਾ ਸਾਰੇ ਮਾਫੀਆ ਪੈਦਾ ਹੋਏ ਨੇ, ਉਹ ਪਹਿਲਾਂ ਸਰਕਾਰਾਂ ਦੀਆਂ ਨੀਤੀਆਂ ਚੋਂ ਪੈਦਾ ਹੋਏ ਨੇ। ਉਹਦੇ ਵਿੱਚ ਇੱਕ ਨਸ਼ਾ ਮਾਫੀਆ ਵੀ ਆ, ਜਿਹਦਾ ਸੰਬੰਧ ਸਿੱਧਾ NDPS act ਨਾਲ ਵੀ ਜੁੜਦਾ, ਜਿਹਨੇ ਨਸ਼ਿਆਂ ਦੇ ਪ੍ਰਤੀ ਸਰਕਾਰੀ ਨੀਤੀ ਪਹੁੰਚ ਬਦਲਤੀ, ਜਿਹਦੇ ਵਿੱਚੋਂ ਇਹਦਾ ਸਮਗਲਿੰਗ ਦਾ ਮਾਮਲਾ ਜਿਹੜਾ ਉੱਭਰ ਕੇ, ਕਿਉਂਕਿ ਇਹ 'ਚ ਪੈਸਾ ਬਹੁਤ ਇਨਵੋਲਵ ਆ। ਜਿੱਥੇ ਵੱਡਾ ਪੈਸਾ ਇਨਵੋਲਵ ਆ, ਉੱਥੇ ਸਿਆਸਤਦਾਨ ਵੀ ਇਨਵੋਲਵ ਆ, ਉੱਥੇ ਅਫਸਰਸ਼ਾਹ ਵੀ ਇਨਵੋਲਵ ਆ, ਉੱਥੇ ਮਾਇਆਧਾਰੀ ਵੀ ਇਨਵੋਲਵ ਆ। ਇਸ ਕਰਕੇ ਨਸ਼ਿਆਂ ਦੇ ਬਾਰੇ ਇਹਨਾਂ ਨੂੰ ਕੱਖ ਨਹੀਂ ਪਤਾ ਵੀ ਕੀ ਕਰਨਾ। ਕਦੇ ਭਗਵੰਤ ਮਾਨ ਤਾਂ ਨਸ਼ਿਆਂ ਦੀ ਖੇਤੀ ਦੀ ਵੀ ਇੱਕ ਵਾਰ ਵਕਾਲਤ ਕਰ ਗਏ ਸੀ ਵੀ ਨਸ਼ਿਆਂ ਦੀ ਖੇਤੀ ਹੋਣੀ ਚਾਹੀਦੀ ਹੈ, ਵੀ ਕਿਹੜੀ ਗੱਲ ਟੁੰਬ ਕੇ ਹੱਥ ਲਾ ਕੇ ਲੋਕਾਂ ਨੂੰ ਗਾਹਾਂ ਲੰਘਿਆ ਜਾ ਸਕਦਾ, ਉਹ ਪਾਲਿਸੀ ਇਹਦੀ ਸਾਰੀ। ਹੁਣ ਕੱਲੀ ਕੱਲੀ ਜੇ ਆਪਾਂ ਗੱਲ, ਪੁਰਾਣੀ ਪੈਨਸ਼ਨ ਬਹਾਲੀ ਸਕੀਮ ਦਾ ਕੀ ਬਣਿਆ ਜੀ? ਜਿਹੜੇ ਪ੍ਰਾਈਵੇਟ ਫਰਮਾਂ ਨਾਲ ਸਮਝੌਤੇ ਸੀ ਮਹਿੰਗੀ ਬਿਜਲੀ ਖਰੀਦਣ ਦੇ, ਬਿਨਾਂ ਬਿਜਲੀ ਵਰਤੇ, ਉਹਨਾਂ ਨਾਲ ਸਮਝੌਤਿਆਂ ਦੇ ਮੁੜ ਵਿਚਾਰਨ ਦਾ ਉਹਦਾ ਕੀ ਬਣਿਆ ਜੀ? ਇਸੇ ਤਰ੍ਹਾਂ ਬੇਅਦਬੀ ਦੀ ਇਦੋਂ ਵੀ ਵੱਡੀ ਗੱਲ ਸੀ, ਜਦੋਂ ਕੰਵਰ ਵਿਜੇ ਪ੍ਰਤਾਪ ਨੂੰ ਸ਼ਾਮਲ ਕੀਤਾ ਉਦੋਂ ਉਹਦਾ ਅਕਸ ਬਣਿਆ ਹੋਇਆ ਸੀ ਵੀ ਯਾਰ ਇਹ ਬੰਦਾ ਹੱਥ ਪਾ ਰਿਹਾ, ਅਸਲ ਪਾਸੇ ਸਰਕਾਰਾਂ ਜਾਂ ਕੋਰਟਾਂ ਇਹਨੂੰ ਚੱਲਣ ਨਹੀਂ ਦੇ ਰਹੀਆਂ। ਨੌਕਰੀ ਤੋਂ ਅਸਤੀਫਾ ਦੇਣਾ ਵੀ ਬਹੁਤ ਵੱਡੀ ਗੱਲ ਸੀ। ਜਦੋਂ ਉਹਨੂੰ ਸ਼ਾਮਲ ਕੀਤਾ ਸੀ, ਕਹਿੰਦਾ ਜਾਂਚ ਹੋਈ ਪਈ ਆ, 24 ਘੰਟੇ 'ਚ ਦੋਸ਼ੀਆਂ ਨੂੰ ਫੜੂ। ਇਹਦੇ ਖਾਤਰ ਕੋਈ 4 ਮਹੀਨੇ ਕਹਿੰਦਾ ਸੀ, ਕੋਈ 4 ਹਫ਼ਤੇ ਕਹਿੰਦਾ ਸੀ, ਫਿਰ 1 ਸਾਲ ਆ ਗਿਆ, 2 ਸਾਲ ਆ ਗਿਆ, 15 ਅਗਸਤ ਆ, 15 ਅਗਸਤ ਨੂੰ ਹੋਰ ਕੋਈ ਨਵਾਂ ਵਾਅਦਾ ਕਰ ਦੂ। ਬੀਬੀਆਂ ਨੂੰ 1000 ਰੁਪਏ ਮਹੀਨਾ ਦੇਣ ਦਾ ਸੀ, ਜਦੋਂ ਸਵਾਲ ਉੱਭਰਿਆ ਚੋਣਾਂ ਕੋਲ ਆ ਕੇ 1100 ਕਰਤਾ ਤੇ ਨਾਲੇ ਮੰਨ ਗਿਆ ਵੀ ਮੇਰੇ ਕੋਲੇ ਪੈਸੇ ਨਹੀਂ ਹੈਗੇ। ਕਹਿੰਦਾ ਜੇ ਮੈਂ ਸਿਰਫ ਵੋਟਾਂ ਖਾਤਰ ਕਰਨਾ ਹੁੰਦਾ ਮੈਂ ਐਲਾਨ ਕਰ ਦਿੰਦਾ, ਜੇ 4 ਮਹੀਨੇ ਤੋਂ ਬਾਅਦ ਨਾ ਮਿਲਦੇ ਫੇਰ। ਇਹਦਾ ਮਤਲਬ ਆਰਥਿਕ ਹਾਲਤ ਪੰਜਾਬ ਦੀ ਇੰਨੀ ਮਾੜੀ ਆ ਕਿ ਰਾਹਤ ਨਹੀਂ ਦਿੱਤੀ ਜਾ ਰਹੀ ਉਹਨਾਂ ਨੂੰ। ਇਸੇ ਕਰਕੇ ਮੈਂ ਕਹਿੰਦਾ ਵੀ ਛਲੇਡਿਆਂ ਦੀ ਸਰਕਾਰ ਇਹ, ਗਿਰਗਟ ਵਾਂਗੂ ਇਹ ਰੰਗ ਬਦਲਦੇ ਨੇ। ਹੁਣ ਜਦੋਂ ਆ 4 ਜਿਮਨੀ ਚੋਣਾਂ ਤੁਹਾਡੀਆਂ ਸਾਹਮਣੇ ਆਈਆਂ, ਉਦੋਂ ਤੁਸੀਂ ਦੇਖ ਲਿਓ ਕੀ ਗੱਲਾਂ ਕਰਦੇ ਆ।
ਸਰਕਾਰ ਪਿੰਡਾਂ 'ਚੋਂ ਚੱਲੂ, ਮੰਤਰੀ ਮੰਡਲ ਦੀਆਂ ਬੈਠਕ ਸ਼ਹਿਰਾਂ 'ਚ ਹੋਇਆ ਕਰਨਗੀਆਂ, 2 ਦਿਨ ਮੈਂ ਜਲੰਧਰ ਰਿਹਾ ਕਰੂੰ। ਜਾਣੀ ਤੁਸੀਂ ਜਿਸ ਕੁੱਲ ਮਿਲਾ ਕੇ ਤੁਸੀਂ ਦੇਖੋ ਵੀ ਪੰਜਾਬੀਆਂ ਨਾਲ ਇੱਕ ਬਹੁਤ ਵੱਡਾ ਧੋਖਾ ਹੋ ਗਿਆ, ਮਖੌਲ ਹੋ ਗਿਆ, ਜਿਹਨੂੰ ਆਪਾਂ ਕਹਿ ਦਈਏ ਧੋਖਾ ਹੋ ਗਿਆ, ਮਖੌਲ ਹੋ ਗਿਆ। ਪਰ ਜਿੰਨੀ ਹੁਸ਼ਿਆਰੀ ਨਾਲ ਇਹਨਾਂ ਨੇ ਲੋਕਾਂ ਨੂੰ, ਉਹ ਇੱਕ ਪੰਜਾਬੀ ਦਾ ਉਹ ਆ ਨਾ, ਇੱਕ ਗੀਤ ਦੀ ਲਾਈਨ ਆ, ਉਂਗਲਾਂ ਤੇ ਨੱਚਦੇ ਤਾਂ ਵੇਖੇ ਨੇ ਬਥੇਰੇ ਅਸੀਂ, ਨੌਹਾਂ ਉੱਤੇ ਪਿੰਡ ਤੂੰ ਨਚਾਇਆ। ਸੋ ਇਹ ਨੌਹਾਂ ਤੇ ਨਚਾ ਰਿਹਾ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ bhagwant mann.
ਪਰ ਜਿੱਥੋਂ ਤੱਕ ਰਹੀ ਗੱਲ ਕਿ ਇਕੱਲਾ ਮੁੱਖ ਮੰਤਰੀ ਦੀ ਕੁਰਸੀ ਦਾ ਸਵਾਲ ਹੈ ਜਾਂ ਫਿਰ ਸਾਰੀ ਦੀ ਸਾਰੀ ਪੂਰੀ ਮੁਕੰਮਲ ਸਰਕਾਰ ਹੈ ਜਿਹੜੀ ਉਸ ਕਾਬਲ ਨਹੀਂ ਜਾਪ ਰਹੀ, ਕਿਉਂਕਿ ਇਹ ਕਿਹਾ ਜਾਂਦਾ ਇੱਕ ਧਿਰ ਵੱਲੋਂ ਕਿ ਮੁੱਖ ਮੰਤਰੀ ਦੀ ਤਾਂ ਹੋ ਸਕਦਾ ਇੱਛਾ ਹੋਵੇ ਜਾਂ ਰੋਡ ਮੈਪ ਹੋਣ, ਪਰ ਸਾਰੀ ਪਾਲਿਸੀ ਨੂੰ ਲਾਗੂ ਕਰਨ ਦੇ ਲਈ ਸਾਰੀ ਸਰਕਾਰ ਉਸ ਤਰੀਕੇ ਦੇ ਨਾਲ ਉਵੇਂ ਕੰਮ ਕਰਨ ਦੇ ਲਈ ਤਿਆਰ ਨਹੀਂ ਹੈ, ਇਕੱਲਾ ਮੁੱਖ ਮੰਤਰੀ ਦਾ ਕਸੂਰ ਨਹੀਂ।
ਅਸਲ ਦੇ ਵਿੱਚ ਨਾ ਜੀ, ਜਦੋਂ ਕਿਸੇ ਤੋਂ ਜ਼ਿੰਮੇਵਾਰੀ ਟਾਲਣੀ ਹੋਵੇ ਉਦੋਂ ਕੋਈ ਨਾ ਕੋਈ ਇਹੋ ਜਿਹਾ ਚੁਟਕਲਾ ਜਾਂ ਸੰਕਲਪ ਘੜ ਲਿਆ ਜਾਂਦਾ। ਯਾਰ ਮੁੱਖ ਮੰਤਰੀ ਤਾਂ ਚੰਗਾ, ਉਹਦੇ ਸਲਾਹਕਾਰ ਮਾੜੇ ਨੇ। ਸਲਾਹਕਾਰ ਕਿਹਨੇ ਲਾਏ ਨੇ? ਜਿਹੜਾ ਬੰਦਾ ਹੁੰਦਾ ਉਹਨੂੰ ਸਲਾਹਕਾਰ ਉਹੀ ਚੰਗੇ ਲੱਗਦੇ ਨੇ ਜੋ ਉਹਦੀ ਸਮਝ ਹੁੰਦੇ, ਜੋ ਉਹਨੇ ਇਹ ਗੱਲਾਂ ਕਰਨ। ਇਸੇ ਕਰਕੇ ਇਹ ਕਹਿਣਾ ਵੀ ਮੁੱਖ ਮੰਤਰੀ ਤਾਂ ਹੈਗਾ ਪਰ ਮੰਤਰੀ ਨਹੀਂ। ਹੁਣ ਮੰਤਰੀ ਤਾਂ ਕਹਿੰਦੇ ਵੀ ਸਾਡੇ ਕੋਲੇ ਤਾਕਤ ਕੋਈ ਨਹੀਂ, ਮੁੱਖ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਇਹ ਨਵਜੋਤ ਸਿੰਘ ਸਿੱਧੂ ਵੀ ਕਹਿੰਦਾ ਹੁੰਦਾ ਵੀ ਆਹ ਸਿਸਟਮ ਦੇ ਵਿੱਚ ਮੁੱਖ ਮੰਤਰੀ ਕੋਲੇ ਐਡੀ ਵੱਡੀ ਤਾਕਤ ਆ, ਉਹਦੀ ਇੱਛਾ ਤੋਂ ਬਗੈਰ ਸਹੀ ਕੰਮ ਵੀ ਨਹੀਂ ਕੀਤਾ ਜਾ ਸਕਦਾ, ਉਹ ਜਿੱਥੇ ਮਰਜ਼ੀ ਰੋਕ ਦੇ। ਹੁਣ ਆਪਾਂ ਵੇਖੀ ਆ ਨਾ ਜੀ ਵੀ ਦੇਵ ਮਾਨ ਆ ਚੱਲ ਨਾਭੇ ਵਾਲਾ, ਉਹਨੇ ਕਿਹੜਾ ਜ਼ੁਲਮ ਕਰਤਾ ਸੀ ਐਡਾ? ਤੁਸੀਂ ਵਾਅਦਾ ਕੀਤਾ ਸੀ ਦਲਿਤ ਮੁੱਖ ਮੰਤਰੀ ਬਣਾਵਾਂਗੇ, ਹਾਂ ਡਿਪਟੀ ਸੀਐਮ ਬਣਾਵਾਂਗੇ, ਉਪ ਮੁੱਖ ਮੰਤਰੀ ਬਣਾਵਾਂਗੇ।
ਡਿਪਟੀ ਸੀਐਮ,
ਉਹਨੇ ਮੁੱਦਾ ਛੇੜਤਾ ਮਾੜਾ ਜਿਹਾ, ਨਾਲ ਦੀ ਨਾਲ ਹਦਾਇਤਾਂ ਚਲੀਆਂ ਗਈਆਂ ਵੀ ਮੀਟਿੰਗਾਂ ਚੋਂ ਬਾਹਰ ਆਊਟ, ਤੇ ਮੁੜ ਕੇ ਜਾ ਕੇ ਫਿਰ ਕੀ ਹੋਇਆ ਸਮਝੌਤਾ। ਸੋ ਇਸ ਕਰਕੇ ਇਹ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਸਾਰਿਆਂ ਦੀ ਉਹ ਜ਼ਿੰਮੇਵਾਰੀ ਆ, ਸਮੂਹਕ ਜ਼ਿੰਮੇਵਾਰੀ ਮੰਤਰੀ ਮੰਡਲ ਦੀ ਆ, ਫਿਰ ਸਰਕਾਰ ਦੀ ਆ, ਵਿਧਾਇਕਾਂ ਦੀ ਆ, ਮੁੱਖ ਜ਼ਿੰਮੇਵਾਰੀ ਜਿਹੜਾ ਲੀਡਰ ਆ ਉਹਦੀ ਹੁੰਦੀ ਉਹ ਆ। ਜੇ ਪ੍ਰਾਪਤੀਆਂ ਹੋਣ ਤਾਂ ਮੁੱਖ ਮਾਣ ਵੀ ਉਹਨੂੰ ਜਾਂਦਾ, ਜੇ ਅਸਫਲਤਾਵਾਂ ਹੋਣ ਤਾਂ ਮੁੱਖ ਦੋਸ਼ੀ ਵੀ ਉਹ ਆ। ਤੇ bhagwant mann ਤਾਂ ਪੱਕਾ ਨਾ ਵੀ ਜਿਵੇਂ ਕਹਿੰਦੇ ਥੋਥਾ ਚਣਾ ਬਾਜੇ ਘਣਾ, ਵੱਜਣ 'ਚ ਕਸਰ ਨਹੀਂ ਛੱਡਦਾ। ਤੁਹਾਡੇ ਸਾਹਮਣੇ ਹੁਣ ਤੱਕ ਦਾ ਮਨ।
ਫਿਰ ਹੁਣ 15 ਅਗਸਤ ਵਾਲਾ ਉਹ ਭਾਸ਼ਣ ਪਿਛਲੀ ਵਾਰ ਵਾਲਾ ਵਾਇਰਲ ਕਾਫੀ ਕੀਤਾ ਜਾ ਰਿਹਾ ਵਿਰੋਧੀਆਂ ਵੱਲੋਂ। ਵਿਰੋਧੀਆਂ ਦਾ ਵੀ ਤੁਹਾਨੂੰ ਲੱਗਦਾ ਕਿ ਇਕੱਲਾ ਉਹਨਾਂ ਨੂੰ ਵੀ ਇੱਕ ਅੱਧੇ ਦਿਨ ਲਈ ਚੇਤੇ ਆਉਂਦਾ ਜਾਂ ਫਿਰ ਉਹ ਵੀ ਪ੍ਰੈਸ਼ਰ ਬਣਾਉਣ 'ਚ ਸਰਕਾਰ 'ਚ ਕਾਮਯਾਬ ਨਹੀਂ ਨਜ਼ਰ ਆ ਰਹੇ?
ਉਹ ਇਸ ਕਰਕੇ ਨਹੀਂ ਕਾਮਯਾਬ ਨਜ਼ਰ ਆ ਰਹੇ ਕਿਉਂਕਿ ਉਹਨਾਂ ਦੀਆਂ ਨੀਤੀਆਂ ਇਹ ਲਾਗੂ ਕਰ ਰਿਹਾ। ਇਹਨੇ ਕੋਈ ਨੀਤੀ ਨਹੀਂ ਬਦਲੀ, ਨੀਤੀਗਤ ਫੈਸਲਾ ਨਹੀਂ ਬਦਲਿਆ, ਕੀ ਆਲੋਚਨਾ ਕਰਨਗੇ ਨਹੀਂ? ਠੀਕ ਹੈ, ਇੱਕ ਅੱਧਾ ਕੋਈ ਇਹੋ ਜਿਹਾ ਮਸਲਾ ਆ ਜਾਂਦਾ ਜਿਵੇਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆ ਗਈ ਵੀ ਦਿਓ ਜੀ ਅਸਤੀਫਾ। ਹੁਣ ਪਹਿਲਾਂ ਮੁਖਤਾਰ ਅੰਸਾਰੀ ਦਾ ਕਿੱਡਾ ਮਸਲਾ ਉਭਾਰਿਆ ਸੀ ਇਸੇ aam aadmi party ਨੇ, ਹਰਜੋਤ ਬੈਂਸ ਨੇ ਬਾਹਰ ਰੱਖਿਆ, ਉਹਦਾ ਪਰਿਵਾਰ ਆਉਂਦਾ ਕੋਠੀ 'ਚ ਇੰਨੇ ਲੱਖ ਰੁਪਈਏ ਵਸੂਲੂੰਗਾ। ਉਦੋਂ ਕਹਿੰਦਾ ਜੀ ਤੁਹਾਡੇ ਪੈਸੇ ਪਹਾੜਾਂ 'ਚ ਦੱਬੇ ਪਏ ਨੇ, ਮੈਂ ਹੱਡਾਂ 'ਚੋਂ ਕੱਢੂੰ, ਖੱਡਾਂ 'ਚੋਂ ਕੱਢੂੰ। ਤੇ ਮੁੜ ਕੇ ਕਦੇ ਕਹਿੰਦਾ ਸੁੱਖ ਵਿਲਾਸ ਦੇ ਮੇਰੇ ਕੋਲੇ ਆ ਗਏ ਪੇਪਰ, ਹੁਣ ਉੱਥੇ ਬਹੁਤ ਵਧੀਆ ਸਕੂਲ ਬਣਾਊ। ਬਣ ਕੀ ਰਿਹਾ?
ਗੁਰਦਾਸਪੁਰ ਜ਼ਿਲ੍ਹੇ 'ਚ 92 ਸਕੂਲ ਨੇ, 28 ਸਕੂਲ ਬਿਨਾਂ ਵੀ ਇੱਕ ਮਾਸਟਰ ਤੋਂ ਨੇ। ਸੋਚ ਸਕਦੇ ਹੋ ਤੁਸੀਂ? ਹੁਣ ਨਵਾਂ School of Happiness, School of Eminence, School of Happiness, ਇੱਕ ਬੈਂਚ ਤੇ ਪੜ੍ਹਿਆ ਕਰਨਗੇ ਸਾਰੇ ਦਿੱਲੀ ਵਾਂਗੂ। ਨਾ ਤਾਂ ਅੱਜ ਤੱਕ ਦਿੱਲੀ ਦਾ ਕੋਈ ਸਾਹਮਣੇ ਆਇਆ ਵੀ ਇੱਕ ਬੈਂਚ ਤੇ ਪੜ੍ਹ ਰਹੇ ਨੇ। ਉੱਥੇ ਡੀਸੀ ਦਾ ਮੁੰਡਾ, ਅਫਸਰ ਦਾ ਮੁੰਡਾ, ਸਾਰੇ ਇੱਕ ਸਕੂਲ 'ਚ ਪੜ੍ਹਦੇ ਨੇ। ਡਾਟਾ ਲਿਆਓ ਸਾਹਮਣੇ, ਕਿੱਥੇ ਹੈ? ਫਿਰ ਤੁਸੀਂ ਕਲੀਨਿਕਾਂ ਦੀ ਗੱਲ ਕਰਦੇ ਹੋ, ਕਿੱਥੇ ਗਿਆ ਕਲੀਨਿਕਾਂ ਦਾ? ਰਜਿੰਦਰ ਹਸਪਤਾਲ ਪਟਿਆਲੇ ਆ ਜਿਹੜਾ, ਉੱਥੇ ਹਰ ਇੱਕ ਮਹੀਨੇ ਬਾਅਦ ਆ ਜਾਂਦਾ ਵੀ ਦਵਾਈਆਂ ਦੀ ਥੋੜ੍ਹਾ ਸਾਨੂੰ। ਸੋ ਇਸ ਕਰਕੇ ਇਹ ਮਤਲਬ ਜਿਵੇਂ ਕਹਿੰਦੇ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚੀਆ। ਇਹਨਾਂ ਦਾ ਤਾਂ ਹਾਲ ਇਹ ਆ। ਇੱਕ ਤਾਂ ਹੁੰਦਾ ਨਾ ਬੰਦਿਆਂ ਦੇ ਮਨ ਤੇ ਭਾਰ ਹੁੰਦਾ ਵੀ ਯਾਰ ਮੈਂ ਇਹ ਗੱਲ ਕਹੀ ਸੀ, ਮੈਂ ਪੁਗਾ ਨਹੀਂ ਰਿਹਾ, ਫਿਕਰਮੰਦੀ ਹੁੰਦੀ ਹੈ ਸੋਚਦਾ। ਮੇਰੇ ਯਾਦ ਆ ਟੌਹੜਾ ਸਾਹਿਬ ਨਾ ਉੱਥੇ ਇੱਕ ਜੋਗੀਪੁਰ ਲੀਡਰ ਸੀ। ਟੌਹੜਾ ਸਾਹਿਬ ਮੈਨੂੰ ਕਹਿੰਦੇ, ਮਾਲੀ, ਇਹ ਜੋਗੀਪੁਰ ਜਦੋਂ ਮੇਰੇ ਮੂਹਰੇ ਆਉਂਦਾ ਨਾ, ਮੇਰੇ ਮਨ ਤੇ ਭਾਰ ਪੈ ਜਾਂਦਾ। ਮੈਂ ਪ੍ਰਧਾਨ ਜੀ, ਕੀ ਗੱਲ ਹੋ ਗਈ? ਕਹਿੰਦੇ ਇਹਦੀ ਟਿਕਟ ਖੋਹ ਕੇ ਮੈਂ ਆਪਣੇ ਉਹ ਚੇਅਰਮੈਨ ਰਹੇ ਨੇ ਜਿਹੜੇ ਆਪਣੇ ਸਕੂਲ ਐਸਐਸ ਬੋਰਡ ਦੇ ਚੇਅਰਮੈਨ ਰਹੇ ਨੇ, ਕਹਿੰਦੇ ਇਹਦੀ ਟਿਕਟ ਖੋਹ ਕੇ ਮੈਂ ਉਹਨੂੰ ਦਿੱਤੀ ਸੀ, ਮੈਂ ਇਹਦਾ ਕੁਝ ਕਰ ਨਹੀਂ ਸਕਿਆ। ਇਹ ਹੁੰਦਾ ਬੰਦੇ ਦੇ ਭਾਰ। ਇਹਦਾ ਤਾਂ ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ। ਮਤਲਬ ਕੋਈ ਸੰਗ ਸ਼ਰਮ ਦੀਨ ਅਮਾਨ, ਜਿਹੜਾ ਕਹਿੰਦਾ ਬੰਦੇ ਦੀ ਜ਼ਮੀਰ ਜਾਗਦੀ ਗੱਲ ਹੁੰਦੀ ਹੈ, ਕਿਸੇ ਗੱਲ 'ਚੋਂ ਕੋਈ ਦਿਖਾਈ ਦਿੰਦਾ? ਤੁਸੀਂ ਇਹ ਦੇਖੋ, ਐਡਾ ਵੱਡਾ ਹੋ ਹੱਲਾ ਮਚਾਇਆ ਬਈ ਦੇਖੋ ਜੀ ਆਪਰੇਸ਼ਨ ਲੋਟਸ ਚੱਲ ਰਿਹਾ, ਟੈਲੀਫੋਨ ਆ ਨੇ, FIRਾਂ ਲਿਖਾਈਆਂ, ਕੀ ਬਣਿਆ ਜੀ ਸਾਰੇ ਕਾਹੇ ਦਾ? ਆ ਲਾਰੈਂਸ ਬਿਸ਼ਨੋਈ ਵਾਲੀ ਗੱਲ ਸੀ ਨਾ, ਬੜੇ ਜ਼ੋਰ ਨਾਲ ਕਿਹਾ ਸੀ ਵੀ ਪੰਜਾਬ 'ਚ ਨਹੀਂ ਹੋਈ ਇੰਟਰਵਿਊ। ਹੁਣ ਆ ਗਿਆ ਸਾਰਾ ਕੁਝ ਸਾਹਮਣੇ। ਹੁਣ ਜ਼ਬਾਨ ਨੂੰ ਤਾਲੇ ਲੱਗ ਗਏ, ਨਾ DGP ਬੋਲਦਾ, ਨਾ ਮੁੱਖ ਮੰਤਰੀ ਬੋਲਦਾ। ਸੋ ਇਸ ਕਰਕੇ 2.5 ਸਾਲਾਂ ਦੇ ਵਿੱਚ ਠੀਕ ਆ, ਜਿਮਨੀ ਚੋਣ ਇੱਕ ਅੱਧੀ ਜਿੱਤ ਜਾਣਗੇ, ਲੋਕ ਵੀ ਜਿਤਾ ਦਿੰਦੇ ਨੇ ਵੀ 2.5 ਸਾਲ ਨੇ ਇਹਨਾਂ ਦੇ। ਪੰਚਾਇਤੀ ਚੋਣਾਂ ਇਹਨਾਂ ਤੋਂ ਕਰਾ ਨਹੀਂ ਹੋਈਆਂ, ਜਿਹੜੀਆਂ ਸਭ ਤੋਂ ਵੱਧ ਇਹ ਕਿਹਾ ਜਾਂਦਾ ਵੀ ਸਰਕਾਰ ਦੇ ਹੱਕ 'ਚ ਭੁਗਤਣ ਵਾਲੀਆਂ ਹੁੰਦੀਆਂ ਨੇ। ਸੋ ਇਸ ਕਰਕੇ ਮਾੜਾ ਹਾਲ ਆ ਜੀ ਪ੍ਰਸ਼ਾਸਨਿਕ ਪੱਖੋਂ, ਪ੍ਰਸ਼ਾਸਨਿਕ ਤੰਤਰ ਤੇ ਕੋਈ ਕੰਟਰੋਲ ਨਹੀਂ।
ਇਸ ਕੰਟਰੋਲ ਦਾ ਹੀ ਹੈ ਨਤੀਜਾ ਕਿ ਕੰਟਰੋਲ ਨਹੀਂ ਹੈ। ਇਸੇ ਕਰਕੇ ਕੇਂਦਰ ਦੇ ਜਿੰਨੇ ਚੱਲ ਰਹੇ ਪ੍ਰੋਜੈਕਟ, ਖਾਸ ਕਰਕੇ ਵੱਡੇ ਵੱਡੇ ਪ੍ਰੋਜੈਕਟ ਸੜਕਾਂ ਦੇ ਚੱਲ ਰਹੇ। ਹੁਣ ਮੰਤਰੀ ਨਿਤਿਨ ਗਡਕਰੀ ਦੀ ਆਈ ਚਿੱਠੀ ਤੋਂ ਬਾਅਦ ਖਿਲਾਰੇ ਬੜੇ ਵਧੇ। ਹੁਣ ਪੰਜਾਬ ਦੇ ਰਾਜਪਾਲ ਨਵੇਂ ਨੇ ਵੀ ਹਾਜ਼ਰੀ ਲਾਤੀ ਕਿ ਕੰਮ ਮੁਕੰਮਲ ਹੋਣੇ ਚਾਹੀਦੇ ਆ। ਜਵਾਬ ਤਲਬੀਆਂ ਹੋਣੀਆਂ ਸ਼ੁਰੂ ਹੋ ਗਈਆਂ।
ਨਹੀਂ, ਇਹਦੇ ਦੋ ਤਿੰਨ ਪੱਖ ਨੇ ਜੀ। ਪਹਿਲੀ ਪੱਖ ਤਾਂ ਪ੍ਰੋਜੈਕਟਾਂ ਦਾ। ਤੁਸੀਂ ਇਹ ਸਪਸ਼ਟ ਕਰੋ ਵੀ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਆ, ਇਹਦਾ ਮੰਤਵ ਕੀ ਆ, ਮਕਸਦ ਕੀ ਆ। ਮੇਰੇ ਯਾਦ ਆ ਸੰਤ ਰਾਮ ਉਦਾਸੀ ਦਾ ਇੱਕ ਗੀਤ ਸੀ, ਉਹਦੀ ਇੱਕ ਲਾਈਨ ਸੀ, ਤੇਰੇ ਸਾਈਕਲ ਦੀ ਤਾਂ ਉਹੀ ਟਿਚਕੂ ਟਿਚਕੂ ਹੈ, ਸੜਕਾਂ ਬਣੀਆਂ ਨੇ ਸਸਤਾ ਮਾਲ ਢੋਣ ਨੂੰ। ਇਹ ਜਿਹੜੇ ਵੱਡੇ ਪ੍ਰੋਜੈਕਟ ਬਣ ਰਹੇ ਨੇ, ਇਹ ਕਾਹਦੇ ਖਾਤਰ ਬਣ ਰਹੇ ਨੇ?
ਕੀ ਇਹਨਾਂ ਦੇ ਵਿੱਚ ਵਾਹਗਾ ਬਾਰਡਰ ਖੋਲ੍ਹਣ ਨਹੀਂ ਸ਼ਾਮਲ ਆਉਂਦਾ, ਇੱਧਰਲੇ ਪਾਸੇ ਵਪਾਰ ਨਹੀਂ ਸ਼ਾਮਲ ਆਉਂਦਾ, ਜਾਂ ਇੱਥੋਂ ਸਾਰਾ ਕੁਝ ਲਿਜਾ ਕੇ ਇਹਨਾਂ ਰਾਹੀਂ ਉਹੀ ਗੁਜਰਾਤ ਦੇ ਬੰਬਈ ਦੀਆਂ ਬੰਦਰਗਾਹਾਂ ਨੇ ਜਿਹੜੀਆਂ, ਉਹਨਾਂ ਨੂੰ ਅਮੀਰ ਕਰਨਾ? ਪਹਿਲੀ ਗੱਲ ਇਹ ਆ। ਦੂਜੀ ਗੱਲ, ਇੱਕ ਕੇਂਦਰ ਦਾ ਕਾਨੂੰਨ ਬਣਿਆ ਹੋਇਆ, ਭੂਮੀ ਕਿਵੇਂ ਅਕਵਾਇਰ ਕੀਤੀ ਜਾ ਸਕਦੀ ਆ, ਉਹਨੂੰ ਸੋਧਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਸੋਧ ਸਕੇ, ਬਹੁਤ ਵੱਡੀ ਪੱਧਰ ਤੇ ਵਿਰੋਧ ਹੋਇਆ ਸੀ। ਉਹਦੇ ਅਨੁਸਾਰ ਤੁਸੀਂ ਅਸੈਸਮੈਂਟ ਲਾਓ, ਉਹਦੇ ਅਨੁਸਾਰ ਤੁਸੀਂ ਕਹੋ। ਹੁਣ ਡੀਸੀ ਰੇਟ ਵਧਾ ਦੋਗੇ ਜੀ ਤੁਸੀਂ, ਡੀਸੀ ਰੇਟ ਕਿੰਨਾ ਕੁ ਵਧਾ ਦੋਗੇ? ਤੁਹਾਨੂੰ ਪਤਾ ਵੀ ਡੀਸੀ ਰੇਟ ਤੋਂ 4 ਗੁਣਾ ਵੱਧ ਮਾਰਕੀਟ ਰੇਟ ਆ। ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੇਲੇ ਇਹ ਜਦੋਂ ਆ ਹਵਾਈ ਅੱਡਾ ਬਣਿਆ ਮੋਹਾਲੀ ਵਾਲਾ, ਉਦੋਂ ਦਿੱਤਾ ਗਿਆ ਲੋਕਾਂ ਨੂੰ। ਉਦੋਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਲੋਕ ਆਪ ਕਹਿੰਦੇ ਨੇ ਜੀ ਵੀ ਸਾਡੇ ਵਾਲੇ ਪਾਸੇ ਕਰ ਲਓ ਖੈਰ। ਉਹਨਾਂ ਨੂੰ ਸਹੀ ਮੁਆਵਜ਼ਾ ਕਿਉਂ ਨਹੀਂ ਮਿਲ ਰਿਹਾ? ਪਹਿਲੇ ਪਿਛਲੇ ਮੁਆਵਜ਼ੇ ਦੇ ਕੇਸ ਵੀ ਅੜੇ ਪਏ ਨੇ। ਥੋੜਾ ਹੁਸ਼ਿਆਰਪੁਰ ਦਾ ਸੀ ਇੱਕ ਕੇਸ ਵੀ ਉਹ ਜ਼ਮੀਨ ਨੂੰ ਰਿਹਾਇਸ਼ੀ ਬਣਾਤਾ, ਉੱਥੇ ਬਣਾਤਾ, ਕਿਸੇ ਨੂੰ 4 ਗੁਣਾ ਵੱਧ ਕੀਮਤ ਦੇਤੀ। ਸੋ ਜ਼ਮੀਨ ਦੀ ਕੀਮਤ ਤੈਅ ਕਰਨ ਲਈ ਸਹੀ ਫਾਰਮੂਲਾ ਪੰਜਾਬ ਨੇ ਤੈਅ ਕਰਨਾ, ਉਸ ਗੱਲ ਤੇ ਫਿਰ ਅੜਨਾ। ਫਿਰ ਇਹ ਮੰਤਵੇ ਦਾ ਪ੍ਰੋਜੈਕਟ ਦਾ ਕੀ ਆ? ਹੁਣ ਜੇ 2-200 ਕਿਲੋਮੀਟਰ ਤੁਸੀਂ ਇਹ ਸੜਕ ਤੇ ਚੜ੍ਹ ਨਹੀਂ ਸਕਦੇ, ਬਣੂ ਕੀ ਜੀ ਇਹ ਸਾਰੇ ਕਾਸੇ ਦਾ? ਸਾਰੇ ਮੁਲਕ ਦਾ ਸਰਮਾਇਆ ਲਾਇਆ ਜਾ ਰਿਹਾ। ਇਹਦਾ ਮਤਲਬ ਕਾਰਪੋਰੇਟਾਂ ਹੱਥ ਜਿਹੜੀ ਖੇਤੀ ਦੇਣ ਦੀ ਸਕੀਮ ਸੀ, ਉਹ ਉਹਦੇ ਪਾਰਟ ਵਜੋਂ ਇਹ ਸਾਰਾ ਕੁਝ ਚੱਲ ਰਿਹਾ ਨਾ ਜੀ।
ਮਤਲਬ ਦੋਵੇਂ ਸਰਕਾਰਾਂ ਦੀ ਜ਼ਿੰਮੇਵਾਰੀ ਆਪਣੀ ਆਪਣੀ ਹੈ, ਅਧਿਕਾਰ ਖੇਤਰ ਵੀ ਆਪਣੇ ਨੇ। ਪਰ ਇੱਕ ਕੇਂਦਰੀ ਮੰਤਰੀ ਦੀ ਚਿੱਠੀ ਆਉਣ ਤੋਂ ਬਾਅਦ ਪੰਜਾਬ ਦੇ ਮੰਤਰੀ, ਖਾਸ ਕਰਕੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਜਿਹੜਾ ਜਵਾਬ ਦਿੱਤਾ, ਕਹਿੰਦੇ ਕੇਂਦਰ ਨਫ਼ਰਤ ਦੀ ਨਜ਼ਰ ਨਾਲ ਪੰਜਾਬ ਨੂੰ ਵੇਖਦਾ, ਇਸ ਕਰਕੇ ਪ੍ਰੋਜੈਕਟ ਰੁਕ ਰਿਹਾ, ਹੋਰ ਕੋਈ ਵਜ੍ਹਾ ਨਹੀਂ ਹੈ।
ਨਹੀਂ ਦੇਖੋ, ਉਹ ਨਫ਼ਰਤ ਨਾਲ ਦੇਖ ਰਿਹਾ, ਉਹ ਕੋਈ ਗੱਲ 'ਚੋਂ ਤਾਂ ਪਤਾ ਲੱਗੇ ਨਾ ਜੀ। ਇੱਕ ਦੂਜੇ ਨੂੰ ਤਾਂ ਪਾਸ ਦੇ ਕੇ ਖੇਡਦੇ ਹੋ ਤੁਸੀਂ। ਅਮਿਤ ਸ਼ਾਹ ਤੁਹਾਡੀ ਤਾਰੀਫ ਕਰਦਾ ਤੇ ਤੁਸੀਂ ਅਮਿਤ ਸ਼ਾਹ ਦੀ ਕਰਦੇ ਹੋ। ਮਤਲਬ ਇਹ ਐ ਤਾਂ ਦੱਸਣ ਵੀ ਕੇਂਦਰ ਦੀ ਕਿਹੜੀ ਨੀਤੀ ਆ ਜਿਹਦੇ ਵਿੱਚ ਤੁਸੀਂ ਵਿਘਨ ਪਾ ਰਹੇ ਹੋ, ਕਿਹੜੀ ਵੱਖਰੀ ਨੀਤੀ ਕਰ ਰਹੇ ਹੋ ਜਿਹਦੇ ਕਰਕੇ ਹੋਇਆ। ਤੁਹਾਡੇ ਤੇ ਸਵਾਲ ਤਾਂ ਸਾਰੇ ਤੁਹਾਡਾ ਜਿਹੜਾ ਗੈਰ ਤਜਰਬੇਕਾਰੀ ਆ ਰਾਜ ਕਰਨਾ ਉਸੇ ਦੀ ਆ ਨਾ ਜੀ। ਮੈਂ ਕਹਿੰਦਾ ਗਵਰਨਰ ਆ ਜਿਹੜਾ, ਕਿਹਾ ਇਹ ਜਾਂਦਾ ਵੀ ਉਹ ਕੇਂਦਰ ਤੇ ਪੰਜਾਬ ਸਰਕਾਰ 'ਚ ਇੱਕ ਕੜੀ ਦਾ ਕੰਮ ਕਰਦਾ, ਪਰ ਹੁਣ ਕੇਂਦਰ ਸਰਕਾਰ ਇੱਕ ਨਵੀਂ ਗੱਲ ਲੈ ਕੇ ਆ ਰਿਹਾ। ਉਹ ਕਹਿੰਦਾ ਜਿਹੜੇ ਗਵਰਨਰ ਆ ਇਹ ਦਰਸ਼ਨੀ ਘੋੜੇ ਨਹੀਂ ਹੈਗੇ, ਇਹਨਾਂ ਨੂੰ ਪ੍ਰਸ਼ਾਸਨਿਕ ਅਮਲ ਦੇ ਵਿੱਚ ਦਖਲ ਦੇਣਾ ਚਾਹੀਦਾ, ਤਾਲਮੇਲ ਬਿਠਾਉਣਾ ਚਾਹੀਦਾ। ਇਹ ਜਿਹੜਾ ਨਵਾਂ ਗਵਰਨਰ ਆਇਆ ਰਾਜਸਥਾਨ ਦਾ ਜੀ, ਰਾਜਸਥਾਨ ਨਾਲ ਤਾਂ ਸਾਡੇ ਪਹਿਲੇ ਕਿੰਨੇ ਰੌਲੇ ਨੇ। ਹੁਣ ਦੋ ਵਾਰ ਪੰਜਾਬ ਵਿਧਾਨ ਸਭਾ ਨੇ ਮਤਾ ਪਾਸ ਕੀਤਾ। ਆਪਾਂ ਕਈ ਵਾਰ ਕਿਹਾ ਵੀ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਦਿੰਦੀ ਆ ਕਿ ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ, ਜਿਹੜਾ ਗੁਆਂਢੀ ਰਾਜਾਂ ਨੂੰ ਪਾਣੀ ਜਾ ਰਿਹਾ ਉਹਦੀ ਕੀਮਤ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੇ। ਇਹਦੇ ਵਿੱਚ ਆਪ ਵੀ ਸ਼ਾਮਲ ਸੀ, ਹੁਣ ਇਹਦੇ ਵਿੱਚ ਰਾਜਸਥਾਨ ਵੀ ਆਉਂਦਾ। ਹੁਣ ਇਹ ਗਵਰਨਰ ਕੋਲੇ ਜੇ ਸਰਕਾਰ ਕੋਈ ਇਹੋ ਜਿਹੀ ਗੱਲ ਲੈ ਕੇ ਜਾਊ, ਇਹਦਾ ਕੀ ਰਵੱਈਆ ਹੋਊ ਭਲਾ ਸਾਰੇ ਕਾਸੇ ਦਾ? ਮਤਲਬ ਗਵਰਨਰ ਆ ਜਿਹੜਾ, ਇਸ ਨੇ ਵੀ ਕਹਿਤਾ ਸੀ ਵੀ ਮੈਂ ਇਕੱਲਾ ਉਹ ਨਹੀਂ ਹਾਂ ਵੀ ਇਹ ਇਕੱਲਾ ਰਾਜ ਭਵਨ ਨੇ ਜਿਹੜੇ ਆਰਾਮ ਘਰ ਨਹੀਂ ਹੈਗੇ, ਮੈਂ ਨਿਗਰਾਨੀ ਆ ਜਿਹੜੀ ਉਹ ਰੱਖਣੀ ਆ। ਜੇ ਮੁੱਖ ਮੰਤਰੀ 5 ਮਹੀਨੇ ਬਾਅਦ ਹੁਣ ਮੀਟਿੰਗ ਸੱਦ ਰਿਹਾ ਮੰਤਰੀ ਮੰਡਲ ਦੀ, ਮਤਲਬ ਜਿਹਦਾ ਮਤਲਬ ਹਰਾ ਪੈਨ ਚੱਲੇ ਹੀ ਨਹੀਂ ਰਿਹਾ। ਜੇ ਜੇ ਜਿਹੜੇ ਜਿਹੜੇ ਤੁਸੀਂ ਐਲਾਨ ਕਰਦੇ ਹੋ, ਗਵਰਨਰ ਸੱਦ ਸਕਦਾ ਨਹੀਂ ਸੱਦ ਸਕਦਾ, ਮੈਂ ਇਹਦੇ ਬਾਰੇ ਬਾਹਲਾ ਸਪਸ਼ਟ ਨਹੀਂ ਹਾਂ, ਪਰ ਉਹਨੇ ਜੇ ਮਸਲੇ ਦੀ ਜਾਣਕਾਰੀ ਲਈ ਆ ਤੇ ਉਹਨੇ ਪੰਜਾਬ ਸਰਕਾਰ ਨਾਲ ਕੁਛ ਆਪਣੀ ਰਾਏ ਸਾਂਝੀ ਕੀਤੀ ਆ, ਜੇ ਠੀਕ ਆ ਮੰਨ ਲੈਣੀ ਚਾਹੀਦੀ ਆ, ਜੇ ਨਹੀਂ ਠੀਕ ਤਾਂ ਦੱਸ ਦੇਣਾ ਚਾਹੀਦਾ ਵੀ ਅਸੀਂ ਆਲਰੇਡੀ ਇਹ ਕੰਮ ਕਰ ਰਹੇ ਹਾਂ, ਇਹਨਾਂ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਹਾਂ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਗਿੜਕਰੀ ਹੋਇਆ ਜਾਂ ਹੋਵੇ ਬਾਂਹ ਮਰੋੜੂ ਪੋਲਿਟਿਕਸ ਆ। ਕਿਵੇਂ ਪ੍ਰੋਜੈਕਟ ਰੱਦ ਕਰ ਦੇਣਗੇ ਜੀ ਇਹਨੇ? ਇੱਕ ਪ੍ਰੋਜੈਕਟ ਰੱਦ ਹੁੰਦਾ, ਨਾਲ ਦੀ ਨਾਲ ਜੁੜੇ ਹੋਏ ਨੇ ਸਾਰੇ ਇੱਕ ਦੂਜੇ ਦੇ। ਇਹ ਧਮਕੀਆਂ ਨੇ ਵੀ ਅਸੀਂ ਰੱਦ ਕਰ ਦਾਂਗੇ। ਜੇ ਪੰਜਾਬ ਸਰਕਾਰ ਕੋਲੇ ਪੈਸਾ ਨਹੀਂ, ਜੇ ਤੁਸੀਂ ਫਿਰ ਯੂਪੀ ਨੂੰ, ਬਿਹਾਰ ਨੂੰ ਜਾਂ ਆਂਧਰਾ ਨੂੰ ਇੰਨੇ ਉਹ ਦਿੰਨੇ ਪੈਸੇ, ਦਿਓ ਪੰਜਾਬ ਨੂੰ ਪੈਸੇ ਫਿਰ। ਜੇ ਪੰਜਾਬ ਤੋਂ ਤੁਸੀਂ ਆਪਦੇ ਮੰਤਵ ਦੇ ਕੰਮ ਕਰਾਉਣੇ ਨੇ, ਉਹਨਾਂ ਦਾ ਖਰਚਾ ਆਪਣੇ ਸਿਰ ਤੇ ਲਓ। ਤੁਸੀਂ ਪੰਜਾਬ ਦੇ ਪੈਸੇ ਰੋਕ ਰਹੇ ਹੋ, ਇਹ ਬਹਾਨਾ ਵੀ ਦੇ ਰਹੇ ਨੇ ਨਾ ਜੀ ਉਹਨਾਂ ਨੂੰ। ਜਾਂ ਤਾਂ ਤੁਸੀਂ ਸਿਆਸੀ ਲੜਾਈ ਲੜੋ ਵੀ ਸਿਹਤ ਦੇ ਖਾਤਰ ਜਿਹੜੀਆਂ ਤੁਹਾਡੀ ਮੁਲਕ ਲਈ ਇਕਸਾਰ ਨੀਤੀਆਂ, ਉਹ ਹਰ ਇੱਕ ਰਾਜ ਨੂੰ ਆਪਣੀ ਨੀਤੀ ਆਪ ਘੜਨ ਦੀ, ਤੁਸੀਂ ਨਕਲ ਤਾਂ ਮਾਰ ਲਈ Delhi model, Delhi model, Delhi model, ਉਹਦੇ ਖਾਤਰ ਜਿਹੜੀਆਂ ਕਾਨੂੰਨੀ ਅੜਚਨਾਂ ਨੇ ਜਾਂ ਤਾਂ ਉਹਨਾਂ ਨੂੰ ਦੂਰ ਕਰੋ, ਨਹੀਂ ਉਹਨਾਂ ਦਾ ਲਾਹਾ ਲੈ ਰਹੇ ਨੇ ਉਹ। ਮਤਲਬ ਸਿਹਤ ਵਾਲੇ ਪਾਸੇ ਵੀ ਉਹਨਾਂ ਨੇ ਪੈਸੇ ਰੋਕੇ ਹੋਏ ਨੇ, ਇੱਧਰ ਫੰਡ ਵਾਲੇ ਪਾਸੇ ਵੀ ਰੋਕੇ ਹੋਏ ਨੇ। ਸਿਆਸੀ ਲੜਾਈ ਲੜਨ ਦੀ ਥਾਂ ਤੁਸੀਂ ਸੁਪਰੀਮ ਕੋਰਟ 'ਚ ਚਲੇ ਗਏ, ਉਹ ਮਸਲਾ ਠੰਡੇ ਬਸਤੇ 'ਚ ਪਿਆ। ਦਿੱਲੀ ਦੇ ਖਿਲਾਫ, ਕੇਂਦਰੀਕਰਨ ਦੀਆਂ ਨੀਤੀਆਂ ਦੇ ਖਿਲਾਫ ਉਹ ਰਾਜਾਂ ਦਾ ਸਾਹ ਘੁੱਟ ਰਹੀ ਆ। ਦੱਖਣੀ ਰਾਜ ਲੜ ਨਹੀਂ ਰਹੇ ਜੀ, ਦੇ ਨਹੀਂ ਰਹੇ ਧਰਨੇ ਉੱਥੇ ਸਾਰੇ ਆ ਕੇ। ਆ ਨਵੇਂ ਕਾਨੂੰਨ ਬਣੇ ਨੇ, ਉਹਨਾਂ ਨੇ ਕਮੇਟੀਆਂ ਬਣਾ ਕੇ ਇਹਨਾਂ ਦੀ ਖਿਲਾਫਤ ਕੀਤੀ ਆ ਵੀ ਰਾਜਾਂ ਦੇ ਵਿੱਚ ਦਖਲ ਆ, ਤੇ ਸਾਡੇ ਵਾਲਿਆਂ ਨੇ ਉਹਨਾਂ ਨੂੰ ਲਾਗੂ ਕਰਨ ਲਈ ਟ੍ਰੇਨਿੰਗਾਂ ਸ਼ੁਰੂ ਕਰਤੀਆਂ। ਸਿੱਖਿਆ ਨੀਤੀ ਤਿੰਨ ਰਾਜਾਂ ਨੇ ਰੱਦ ਕੀਤੀ ਆ ਵੀ ਅਸੀਂ ਨਹੀਂ ਇਹਨੂੰ ਲਾਗੂ ਕਰਾਂਗੇ, ਇਹ ਸਾਡੇ ਇਤਿਹਾਸ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੀ ਬੋਲੀ ਨੂੰ ਮਾਰਨ ਵਾਲੀ ਨੀਤੀ ਆ। ਤੇ ਪੰਜਾਬ ਵਾਲੇ ਚੰਡੀਗੜ੍ਹ ਯੂਨੀਵਰਸਿਟੀ ਮੀਟਿੰਗਾਂ ਕਰਕੇ ਹਦਾਇਤਾਂ ਦੇ ਰਹੇ ਨੇ ਉਹਨੂੰ ਲਾਗੂ ਕਰਨ ਦੀ। ਆ ਹੁਣ ਇੱਕ ਨਵੀਂ ਖਬਰ ਆਈ ਹੈ, ਇਹਦਾ ਪਤਾ ਲੱਗੂ ਵੀ 7-8 ਕਾਲਜ ਆ ਜਿਹੜੇ ਉਹਦਾ ਨਿੱਜੀਕਰਨ ਕੀਤਾ ਜਾ ਰਿਹਾ। ਮਤਲਬ ਤੁਸੀਂ ਕਹਿਣਾ ਹੀ ਕੀ ਆ, ਅਮਲ 'ਚ ਤੁਸੀਂ ਕੀ ਕਰ ਰਹੇ ਹੋ? ਵਿਰੋਧੀ ਧਿਰ ਵੀ ਇਸੇ ਪੱਖੋਂ ਕੋਈ ਸਾਰਥਕ ਰੋਲ ਨਹੀਂ ਨਿਭਾ ਰਹੀ, ਕਿਉਂਕਿ ਉਹਨਾਂ ਕੋਲੇ ਵੀ ਮੁੱਦਿਆਂ ਦੀ ਤਾਂ ਸਿਆਸਤ ਹੈ ਨਹੀਂ। ਮਸਲਾ ਮੁੱਦਿਆਂ ਦਾ, ਮੁੱਦਾ ਚਾਹੇ ਸਿਹਤ ਦਾ ਲੈ ਲਓ, ਸਿੱਖਿਆ ਦਾ ਲੈ ਲਓ, ਰੁਜ਼ਗਾਰ ਦਾ ਲੈ ਲਓ, ਬਿਜਲੀ ਦਾ ਲੈ ਲਓ, ਜਿਹੜਾ ਮਰਜ਼ੀ ਆ। ਆ ਬਿਜਲੀ ਕੱਟ ਦਾ ਇੱਕ ਨਵਾਂ ਤਰੀਕਾ ਰੋਜ਼ ਆ ਜਾਂਦਾ। ਮੈਂ ਸੋਹਾਣੇ ਦੇ ਵਿੱਚ ਇਹ 3 ਘੰਟੇ ਇਹ ਬਿਜਲੀ ਡਿਸਟਰਬ ਰਹੇਗੀ, ਜਿਵੇਂ ਮੁਰੰਮਤ ਹੁੰਦੀ ਆ। ਸਾਰੇ ਪੰਜਾਬ 'ਚ ਕੱਟ ਲੱਗ ਰਹੇ ਨੇ, ਨਾ ਇਹ ਦਿੱਤਾ ਜਾਂਦਾ ਵੀ ਬਿਜਲੀ ਸਪਲਾਈ 'ਚ ਵਿਘਨ ਪੈ ਰਿਹਾ, ਜਿਵੇਂ ਤਾਰਾਂ ਢਿੱਲੀਆਂ ਜਾਂ ਕੋਈ ਇਹੋ ਜਿਹਾ ਕੁਝ ਹੋਇਆ ਹੁੰਦਾ। ਸੋ ਇਸ ਕਰਕੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਜੀ।
ਬਹੁਤ ਸ਼ੁਕਰੀਆ ਜੀ। ਤਾਂ ਇਹਨਾਂ ਪੰਜਾਬ ਦੇ ਦੋ ਤਿੰਨ ਜਿਹੜੇ ਚਲੰਤ ਮੁੱਦੇ ਆ ਜਿਨ੍ਹਾਂ ਤੇ ਗੱਲਬਾਤ ਚੱਲ ਰਹੀ ਹੈ, ਉਸ ਦੇ ਉੱਤੇ ਇਹਨਾਂ ਦਾ ਕੀ ਨਜ਼ਰੀਆ ਹੈ, ਤਾਂ ਮਾਲੀ ਸਾਹਿਬ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਤੁਸੀਂ ਕੀ ਸੋਚਦੇ ਸਮਝਦੇ ਹੋ ਕਿ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਕਿੱਥੇ ਕਿਸ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਕਿਵੇਂ ਨਿਭਾਉਣੀ ਚਾਹੀਦੀ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।